ਜਦ ਤੁਸੀਂ ਖੇਤੀ ਬੈਠ ਕੇ ਕਰਦੇ ਹੋ, ਮੈਂ ਬਹੁਤ ਸਾਲ ਖੇਤੀ ਕੀਤੀ ਹੈ।
ਕਿੰਨੇ ਸਾਲ ਖੇਤੀ ਕੀਤੀ ਹੈ ਜੀ?
ਮੈਂ ਤਾਂ ਅਸਲ ਵਿੱਚ ਇਹ ਵੀ ਸਕੂਲ ਤੋਂ ਹੀ ਖੇਤੀ ਕਰਦੇ ਆ ਰਹੇ ਹਾਂ।
ਅੱਛਾ।
ਜਦ ਪੜ੍ਹਦੇ ਸੀ ਉਦੋਂ ਵੀ ਖੇਤੀ ਦੇ ਨਾਲ ਇਨਵੋਲਵ ਸੀ, ਜਦੋਂ ਕਾਲਜ ਚਲੇ ਗਏ ਟਰੈਕਟਰ ਲਿਆ ਉਦੋਂ ਵੀ ਖੇਤੀ 'ਚ ਇਨਵੋਲਵ ਸੀ। ਜਦੋਂ ਕਾਲਜ ਛੱਡਿਆ ਫਿਰ ਤਾਂ ਸੌ ਪਰਸੈਂਟ ਖੇਤੀ ਦੇ ਵਿੱਚ ਹੋ ਗਏ। ਔਰ ਖੇਤੀ ਵੀ ਸਾਡੀ ਮੇਰੀ ਇੰਨੀ ਵਧੀਆ ਸੀ ਕਿ ਅਸੀਂ ਸੌ ਏਕੜ ਦੇ ਵਿੱਚ ਫੁੱਲ ਲਾਉਂਦੇ ਸੀ।
ਅੱਛਾ।
ਮੇਰਾ ਖਿਆਲ ਹਾਲੈਂਡ 'ਚ ਵੀ ਇੰਨੇ ਵਧੀਆ ਫੁੱਲ ਨਹੀਂ ਹੁੰਦੇ।
ਅੱਛਾ।
ਕੋਈ ਚੀਫ ਮਿਨਿਸਟਰ ਆਵੇ, ਕੋਈ ਗਵਰਨਰ ਆਵੇ, ਪਹਿਲਾਂ ਕਹਿੰਦੇ ਸੀ ਰੱਖੜਾ ਸਾਹਿਬ ਦੇ ਫੁੱਲ ਦੇਖ ਕੇ ਆਉਣੇ।
ਕਿਹੜੇ ਕਿ ਕਿਹੜੇ ਸਾਲਾਂ ਦੀ ਗੱਲ ਹੈ?
ਜੇ ਸਹੀ ਮੈਂ ਤਾਂ ਮੈਂ ਸੈਵਨਟੀ ਟੂ ਦੇ ਵਿੱਚ ਕਾਲਜ ਛੱਡਿਆ ਸੀਗਾ।
ਅੱਛਾ।
ਉਹ ਤੋਂ ਬਾਅਦ ਦੇ ਵਿੱਚ ਲਗਾਤਾਰ ਇਹ ਚੱਲਦਾ ਰਿਹਾ।
ਹੂੰ।
ਅਤੇ ਬ ਬਹੁਤ ਮਤਲਬ ਜ਼ਿੰਦਗੀ 'ਚ ਇਹ ਦੇਖ ਲਈ ਵੀ ਉਹ ਤੋਂ ਵੱਡੀ ਖੁਸ਼ੀ ਕਿਤੇ ਹੋ ਨਹੀਂ ਸਕਦੀ।
ਅੱਛਾ।
ਸਹੀ ਮਾਇਨੇ 'ਚ ਬੋਲਣਾ, ਸਾਡੇ ਬਾਪੂ ਜੀ ਨੇ ਤਾਂ ਸਿਕਸਟੀ ਵਨ ਦੇ ਵਿੱਚ ਕਣਕ ਪੈਪਸੂ 'ਚ ਇੱਕ ਨੰਬਰ 'ਤੇ ਕੱਢ ਲਈ ਸੀ। ਉਹ ਵੀ ਖੇਤੀ ਬਹੁਤ ਐਗਰੀਕਲਚਰ ਡਿਪਾਰਟਮੈਂਟ ਨਾਲ ਮਿਲ ਕੇ ਕਰਕੇ, ਪਰ ਖੇਤੀ ਉਹ ਵੀ ਟੋਪ ਦੀ ਕਰਦੇ ਸੀਗੇ।
ਹੂੰ।
ਉਹ ਤੋਂ ਬਾਅਦ ਉਹਨਾਂ ਦੇ ਨਾਲ ਲੱਗ ਕੇ ਵੀ ਕੰਮ ਕਰਦੇ ਸੀ।
ਹੂੰ।
ਪਰ ਉਹਨਾਂ ਦਾ ਮਤਲਬ ਸੱਚੀ ਗੱਲ ਪੁੱਛਦੇ, ਇੱਕ ਮੈਂ ਤੁਹਾਨੂੰ ਘਟਨਾ ਦੱਸਦਾ ਵੀ ਸਭ ਤੋਂ ਪਹਿਲਾਂ ਟਿਊਬਵੈੱਲ ਅਸੀਂ ਲਾਇਆ ਸੀਗਾ।
ਹਾਂ।
ਉਦੋਂ ਲੋਕਾਂ ਨੂੰ ਪਤਾ ਨਹੀਂ ਵੀ ਟਿਊਬਵੈੱਲ ਕੀ ਹੁੰਦਾ।
ਇਸ ਇਲਾਕੇ 'ਚ, ਆਪਣੇ ਇਲਾਕੇ 'ਚ?
ਹਾਂਜੀ।
ਅੱਛਾ।
ਮਤਲਬ ਲੋਕ ਕਹਿੰਦੇ ਸੀ ਵੀ ਮਸ਼ੀਨ ਹੈ ਇੱਕ ਜਿਹੜੀ ਧਰਤੀ 'ਚੋਂ ਪਾਣੀ ਕੱਢਦੀ ਹੈ। ਉੱਥੇ ਉਹਨਾਂ ਨਰਮਾ ਬੀਜ ਲਿਆ।